ਲਓ ਵੀ ਦੋਸਤੋ, ਆ ਪਹੁੰਚੇ ਆ ਪਟਿਆਲੇ ਮਾਤਾ ਦੇ ਦਰਸ਼ਨਾਂ ਵਾਸਤੇ। ਆਪਾਂ ਗੱਡੀ ਨੂੰ ਦਿੱਤਾ ਖੜਾ ਤੇ ਹੁਣ ਜੇ ਮੇਰੀ ਆਵਾਜ਼ ਵੂਜ ਪਹੁੰਚਦੀ ਹੈ ਨਾ ਤੁਹਾਡੇ ਕੋਲੇ, ਵੀਰ ਬਣ ਕੇ ਲਾਜ਼ਮੀ ਦੱਸਿਓ। ਆਪਾਂ ਤੁਹਾਨੂੰ ਕਰਾਉਂਦੇ ਆ ਜੀ ਚੈੱਕ ਅੱਜ ਪਟਿਆਲੇ। ਇੱਧਰ ਆਪਾਂ ਹੁਣ ਜਿੱਧਰ ਪਾਰਕਿੰਗ ਹੈ, ਗੱਡੀਆਂ ਗੱਡੀਆਂ ਖੜਦੀਆਂ ਨੇ, ਉਸ ਸਾਈਡ ਤੇ ਹੈ। ਸਾਰਾ ਹੀ ਤੁਹਾਨੂੰ ਹੌਲੀ ਹੌਲੀ ਚੈੱਕ ਕਰਵਾਵਾਂਗੇ। ਮਾੜਾ ਜਿਹਾ ਜੁੜ ਜਾਓ, ਬਣੇ ਰਹੋ, ਸ਼ੇਅਰ ਕਰ ਦਿਓ ਕਰਾਂ। ਚੱਲ ਪੋ, ਹਾਲ ਤੱਕ ਜੁੜਿਆ ਨਹੀਂ ਕੋਈ। ਜਦੋਂ ਵੀ ਕੋਈ ਜੁੜ ਜਾਂਦਾ ਫਿਰ ਆਪਾਂ ਚੱਲਦੇ ਹਾਂ ਹੌਲੀ ਹੌਲੀ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਹੀ ਗੱਲਬਾਤ। ਇੱਕ ਵਾਰੀ ਜੁੜ ਜਾਓ। ਇੱਧਰ ਪਾਰਕਿੰਗ ਵਾਲੀ ਜਗ੍ਹਾ ਨਾ, ਇੱਧਰ ਪਾਰਕ ਹੁੰਦੀਆਂ ਨੇ ਗੱਡੀਆਂ ਤੇ ਫ੍ਰੀ ਪਾਰਕਿੰਗ ਹੈ, ਇੱਥੇ ਤੁਸੀਂ ਗੱਡੀਆਂ ਖੜਾ ਸਕਦੇ ਹੋ। ਹਾਂਜੀ ਹਾਂ, ਇੱਕ ਜੁੜ ਗਿਆ ਭਰਾ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ। ਜੇ ਆਵਾਜ਼ ਪਹੁੰਚਦੇ ਨਾ ਓਕੇ ਲਿਖ ਕੇ ਭੇਜੋ। ਤੇ ਇਹ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਪਾਰਕਿੰਗ ਵਾਲੀ ਜਗ੍ਹਾ, ਜਿੱਥੇ ਆਪਾਂ ਗੱਡੀਆਂ ਮੋਟਰਸਾਈਕਲ ਪਾਰਕ ਕਰਦੇ ਹਾਂ ਤੇ ਪਟਿਆਲੇ ਮਾਤਾ ਦੇ ਮੰਦਿਰ ਤੇ ਇੱਥੇ ਆਪਾਂ ਗੱਡੀਆਂ ਵਗੈਰਾ ਪਾਰਕਿੰਗ ਕਰਦੇ ਆ, ਪਰਚੀ ਵਗੈਰਾ ਇੱਥੋਂ ਮਿਲਦੀ ਹੈਗੀ ਨਾ। ਤੇ ਤੁਹਾਨੂੰ ਸਾਰਾ ਕਰਵਾ ਰਹੇ ਹਾਂ ਜੀ ਚੈੱਕ। ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਜੀ। ਇੱਧਰ ਪਾਰਕਿੰਗ ਆ ਗਈ ਤੇ ਇਸ ਤੋਂ ਬਾਅਦ 'ਚ ਆਪਾਂ ਇੱਧਰ ਚੱਲਦੇ ਹਾਂ ਥੱਲੇ, ਜਿੱਥੇ ਇੱਧਰ ਜੁੱਤੀਆਂ ਵਗੈਰਾ ਨਾ, ਜੁੱਤੀਆਂ ਜੋੜੇ ਇੱਥੇ ਜਮ੍ਹਾਂ ਹੁੰਦੇ, ਜੁੱਤੀਆਂ ਜੋੜੇ ਸਾਰੇ। ਤੇ ਆਪਾਂ ਹੌਲੀ ਹੌਲੀ ਤੁਹਾਨੂੰ ਸਾਰੀ ਸੰਗਤ ਦੇ ਕਰਵਾਉਂਦੇ ਆ ਦਰਸ਼ਨ। ਜੁੜੇ ਰਹੋ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਮਾਤਾ ਦੇ ਦਰਸ਼ਨ ਲਾਈਵ ਕਰਵਾ ਰਹੇ ਤੁਹਾਨੂੰ ਨਾ। ਤੇ ਇੱਧਰ ਦੁਕਾਨਾਂ ਪ੍ਰਸ਼ਾਦ ਵਗੈਰਾ ਦੀਆਂ, ਬਹੁਤ ਚੇਂਜਿੰਗ ਆ ਗਈ ਹੈਗੀ ਪਹਿਲਾਂ ਨਾਲੋਂ। ਪਹਿਲਾਂ ਇੱਥੇ ਟ੍ਰੈਫਿਕ ਦੀ ਜਿਹੜੀ ਬਹੁਤ ਜ਼ਿਆਦਾ ਚੱਲਦੀ ਰਹਿੰਦੀ ਸੀਗੀ, ਪਰ ਹੁਣ ਬਹੁਤ ਜ਼ਿਆਦਾ ਚੇਂਜਿੰਗ ਆ ਗਈ। ਜਿਹੜੀ ਆਹ ਜਗ੍ਹਾ ਗਈ, ਇੱਥੇ ਰਾਤ ਨੂੰ ਚੌਂਕੀਆਂ ਭਰਦੇ ਆ, ਢੋਲ ਵੱਜਦੇ ਆ, ਪੁੱਛਾਂ ਕੱਢਦੇ ਆ ਜਿਹੜੇ ਇਹਨਾਂ ਲੋਕ ਉਹ ਹੈ। ਤੇ ਇੱਧਰ ਮੈਂ ਤੁਹਾਨੂੰ ਹੌਲੀ ਹੌਲੀ ਸਾਰਾ ਹੀ ਚੈੱਕ ਕਰਵਾਉਣਾ। ਪੁਲ ਬਣਿਆ ਹੋਇਆ ਤੇ ਇਹ ਪਰ ਜ਼ਿਆਦਾ ਉਹ ਨਹੀਂ। ਹੁਣ ਇਹ ਇਸ ਤਰ੍ਹਾਂ ਦੀ ਮਾਰਕੀਟ ਹੈ ਇੱਧਰ ਜੀ। ਥੱਲੇ ਵੀ ਦੁਕਾਨਾਂ ਨੇ, ਉੱਪਰ ਵੀ ਦੁਕਾਨਾਂ ਨੇ ਹੈਗੀਆਂ। ਤੇ ਇੱਥੋਂ ਤੁਸੀਂ ਪ੍ਰਸ਼ਾਦ ਵਗੈਰਾ ਹਨਾ ਲੈਂਦੇ ਹੋਗੇ। ਇੱਥੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰਸ਼ਾਦ ਜਿਹੜਾ ਮਾਤਾ ਦੇ ਤੁਸੀਂ ਚੜਾਉਣਾ ਹੈ ਤੇ ਉਹ ਪ੍ਰਸ਼ਾਦ ਲੈ ਸਕਦੇ ਹੋ ਇੱਥੋਂ। ਇੱਥੋਂ ਪ੍ਰਸ਼ਾਦ ਲੈ ਕੇ ਉਸ ਤੋਂ ਬਾਅਦ ਦੇ ਵਿੱਚ ਸਾਹਮਣੇ ਮੰਦਿਰ ਹੈ ਮਾਤਾ ਦਾ, ਉਹ ਵੀ ਤੁਹਾਨੂੰ ਕਰਵਾਵਾਂਗੇ ਦਰਸ਼ਨ। ਤੇ ਕਿਰਾਂ ਫਿਲਹਾਲ ਤੁਸੀਂ ਬਣੇ ਰਹੋ ਜੀ, ਸਾਰੀ ਸੰਗਤ ਦੇ ਕਰੋ ਦਰਸ਼ਨ, ਜੋ ਵੀ ਮਾਤਾ ਦੇ ਦਰਸ਼ਨਾਂ ਵਾਸਤੇ ਸੰਗਤ ਪਹੁੰਚੀ ਵੀ ਆ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੀ ਚੱਲੋ ਜੀ, ਡਬਲ ਟੱਚ ਕਰਕੇ ਲਾਈਕ ਕਰੀ ਚੱਲੋ ਵੀਡੀਓ ਨੂੰ।
ਤਾਂ ਕਿ ਤੁਹਾਨੂੰ ਸਾਰੀ ਹੀ ਸੰਗਤ ਦੇ ਬਾਹਰੋਂ ਵੀ ਆਪਾਂ ਕਰਵਾਵਾਂਗੇ ਦਰਸ਼ਨ ਤੇ ਅੰਦਰੋਂ ਵੀ ਸਾਰਾ ਤੁਹਾਨੂੰ ਚੈੱਕ ਕਰਵਾਵਾਂਗੇ। ਇੱਧਰ ਵੀ ਦੁਕਾਨਾਂ ਆ ਜਾਂਦੀਆਂ ਨੇ ਪ੍ਰਸ਼ਾਦ ਦੀਆਂ। ਪਹਿਲਾਂ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਸੀਗੀ। ਮਾਤਾ ਦੇ ਮੰਦਿਰ ਦੇ ਬਾਹਰ ਦੇ ਬਿਲਕੁਲ ਸਾਹਮਣੇ ਹੈ ਨਾ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਵੀ ਆਪਾਂ ਪ੍ਰਸ਼ਾਦ ਵਗੈਰਾ ਲੈਂਦੇ ਹਾਂ, ਪਰ ਮੈਂ ਹਰ ਵਾਰ ਜਦੋਂ ਵੀ ਪ੍ਰਸ਼ਾਦ ਲੈਂਦਾ ਤਾਂ ਇਸ ਦੁਕਾਨ ਤੋਂ ਲੈਂਦਾ। ਇਹ ਵੀਰਾਂ ਦੇ ਨਾਲ ਕਈ ਵਾਰ ਉਧਾਰ ਸੁਧਾਰ ਵੀ ਹੋ ਜਾਂਦਾ, ਤਾਂ ਵੀ ਚੱਲ ਜਾਂਦਾ। ਇਹ ਦੇਖ ਸਕਦੇ ਹੋ ਤੁਸੀਂ, ਮੈਂ ਜਦੋਂ ਵੀ ਪ੍ਰਸ਼ਾਦ ਖਰੀਦਦਾ, ਇਸੇ ਦੁਕਾਨ ਤੋਂ ਪ੍ਰਸ਼ਾਦ ਖਰੀਦਦਾ। ਬਹੁਤ ਵਧੀਆ ਚੰਗੇ ਨਿੱਘੇ ਸੁਭਾਅ ਦੇ ਵੀਰ ਨੇ, ਜਿਨ੍ਹਾਂ ਤੋਂ ਮੈਂ ਪ੍ਰਸ਼ਾਦ ਖਰੀਦਦਾ ਹਰ ਵਾਰ। ਖੈਰ ਮੈਂ ਇਹ ਨਹੀਂ ਕਹੂੰਗਾ, ਤੁਸੀਂ ਜਿੱਥੋਂ ਵੀ ਪ੍ਰਸ਼ਾਦ ਮਰਜ਼ੀ ਖਰੀਦ ਸਕਦੇ ਹੋ ਨਾ। ਇਸ ਤਰ੍ਹਾਂ ਦੀ ਇੱਧਰ ਪ੍ਰਸ਼ਾਦ ਵਾਲੀਆਂ ਦੁਕਾਨਾਂ ਨੇਗੀਆਂ। ਤੇ ਸਾਰਾ ਹੀ ਆਵਾਜ਼ ਦੱਸ ਦਿਓ ਵੀਰ ਬਣ ਕੇ, ਓਕੇ ਲਿਖ ਕੇ ਭੇਜੋ ਜੇ ਆਵਾਜ਼ ਆਉਂਦੀ ਆ, ਤਾਂ ਕਿ ਇਹ ਇੱਦਾਂ ਨਾ ਇੱਥੇ ਥੋੜ੍ਹਾ ਜਿਹਾ ਸ਼ੋਰ ਸ਼ਰਾਬਾ ਤੁਹਾਨੂੰ ਪਤਾ ਹੀ ਆ ਨਾ, ਢੋਲ ਢਾਲ ਵੱਜੀ ਜਾਂਦੇ ਨੇ। ਤੇ ਹੌਲੀ ਹੌਲੀ ਤੁਹਾਨੂੰ ਕਰਵਾ ਦਈਏ ਜੀ ਦਰਸ਼ਨ। ਤੇ ਜਿਹੜੀ ਵੀ ਸੰਗਤ ਇੱਥੇ ਪਹੁੰਚੀ ਵੀ ਆ, ਤੇ ਇੱਧਰ ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਜੇ ਆਪਾਂ ਬੈਕ ਸਾਈਡ ਤੋਂ ਆਉਂਦੇ ਹਾਂ ਨਾ, ਸ਼ੇਰਾਂ ਵਾਲੇ ਗੇਟ ਤੋਂ ਪਿਛਲੇ ਪਾਸੇ ਦੀ ਆਉਂਦੇ ਹਾਂ, ਤਾਂ ਆਪਾਂ ਇੱਧਰ ਦੀ ਵੀ ਪਾਰਕਿੰਗ ਕਰ ਸਕਦੇ ਹਾਂ ਬੈਕ ਸਾਈਡ ਦੇ ਆ ਕੇ ਨਾ, ਉਹ ਵੀ ਤੁਹਾਨੂੰ ਕਰਵਾਉਣਾ ਚੈੱਕ। ਤੇ ਇਸ ਸਾਈਡ ਤੇ ਆ ਗਿਆ ਜੀ ਲੰਗਰ। ਲੰਗਰ ਛਕਣ ਤੋਂ ਬਾਅਦ ਚ ਆਪਾਂ ਇਸ ਗੇਟ ਤੋਂ ਵਾਪਸ ਆਉਂਦੇ ਹਾਂ, ਬਾਹਰ ਨਿਕਲਦੇ ਹਾਂ ਲੰਗਰ ਛਕ ਕੇ ਇੱਥੋਂ। ਇਹ ਲੰਗਰ ਦਾ ਗੇਟ ਹੈ ਜੀ। ਸ਼ਰਧਾਲੂ ਵੀਰ ਖੜ੍ਹੇ ਨੇ ਨਾ, ਜਿੰਨਾ ਵੀ ਇਸ ਜਗ੍ਹਾ ਤੇ ਜਿਹੜੇ ਨਹੀਂ ਵੀ ਹਾਲੇ ਤੱਕ ਪਹੁੰਚੇ ਮਾਤਾ ਦੇ ਦਰਸ਼ਨਾਂ ਵਾਸਤੇ ਕਿਤੇ, ਤਾਂ ਉਹ ਲਾਈਵ ਦਰਸ਼ਨ ਕਰ ਲਿਓ। ਆਪਾਂ ਤੁਹਾਨੂੰ ਸਾਰਾ ਹੀ ਅੱਜ ਕਰਵਾਵਾਂਗੇ ਚੈੱਕ। ਹੁਣ ਆਪਾਂ ਲਾਈਵ ਆ, ਲਾਈਵ ਤੋਂ ਬਾਅਦ ਦੇ ਵਿੱਚ ਕਈ ਵਾਰ ਹੁੰਦਾ ਹੈ ਨਾ, ਲਾਈਵ ਕੱਟ ਜਾਂਦਾ ਹੈ, ਤਾਂ ਆਪਾਂ ਵੀਡੀਓ ਵੀ ਅਪਲੋਡ ਕਰਾਂਗੇ। ਕੇਰਾਂ ਤੁਹਾਨੂੰ ਬਾਹਰਲਾ ਦ੍ਰਿਸ਼ ਜਿਹੜਾ ਹੈਗਾ ਗਾ ਸਾਰਾ ਉਹ ਦਿਖਾ ਦਈਏ। ਕਾਫੀ ਟਾਈਮ ਪਹਿਲਾਂ ਇੱਥੇ ਜਦੋਂ ਆਉਂਦੇ ਸੀਗੇ, ਜਿਹੜੇ ਕੁਛ ਵੀਰ ਨੇ ਹਨਾ, ਸ਼ਰਾਬ ਮੰਗ ਕੇ ਪੀਣ ਵਾਲੇ ਹੁੰਦੇ ਸੀਗੇ, ਤੇ ਹੁਣ ਤਾਂ ਕੁੰਡ ਦੇ ਵਿੱਚ ਹੀ ਸ਼ਰਾਬ ਪਾਉਣ ਲੱਗ ਗਏ ਨੇ। ਪਰ ਪਹਿਲਾਂ ਇੱਥੇ ਬਹੁਤ ਜ਼ਿਆਦਾ ਸ਼ਰਾਬੀ ਜਿਹੜੇ ਸ਼ਰਾਬ ਮੰਗਦੇ ਸੀਗੇ, ਮੰਗਤੇ ਸੀਗੇ, ਉਹਨਾਂ ਦਾ ਹੁਣ ਬਹੁਤ ਜ਼ਿਆਦਾ ਘੱਟ ਹੈ। ਤੇ ਪਰ ਪਹਿਲਾਂ ਬਹੁਤ ਜ਼ਿਆਦਾ ਸੀ ਨਾ। ਆਪਾਂ ਆਹ ਵੀ ਤੁਹਾਨੂੰ ਕਰਵਾ ਦਈਏ ਇੱਧਰੋਂ ਦਰਸ਼ਨ ਹਨਾ ਮੰਦਿਰ ਦੇ। ਤੇ ਇਸ ਤਰ੍ਹਾਂ ਦੇ ਦ੍ਰਿਸ਼ ਨੇ ਬਾਹਰ, ਜੋ ਮਾਤਾ ਦੇ ਬਾਹਰਲੀ ਸਾਈਡ ਮੰਦਿਰ ਬਣਿਆ ਹੋਇਆ। ਦੁਕਾਨਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਨਾ, ਜਿੰਨੀਆਂ ਵੀ ਇੱਥੇ ਲੱਗੀਆਂ ਹੋਈਆਂ ਨੇਗੀਆਂ ਦੁਕਾਨਾਂ, ਤੇ ਹਰ ਇੱਕ ਪ੍ਰਕਾਰ ਦੀਆਂ ਦੁਕਾਨਾਂ, ਜਿਵੇਂ ਕਿ ਆਪਾਂ ਇੱਧਰ ਤੁਹਾਨੂੰ ਦਿਖਾ ਦਈਏ।